ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਚਹਿਲ ਖੇਤੀ ਸੇਵਾ ਸੈਂਟਰ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਤੇਈ, ਚੌਵੀ, ਪੱਚੀ ਮਈ, ਇਹ ਤਿੰਨ ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਕਿਸਾਨ ਵੀਰੋ, ਤਕਰੀਬਨ ਪਿਛਲੇ ਦਸ ਬਾਰਾਂ ਦਿਨ ਤੋਂ ਲੈ ਕੇ ਇੱਕ ਲੰਬਾ ਵੀਰੋ ਗਰਮੀ ਦਾ ਜੋ ਦੌਰ ਚੱਲ ਰਿਹਾ ਹੈ, ਜਿਸ ਦੇ ਵਿੱਚ ਕੋਈ ਵੀ ਬੱਦਲਵਾਈ ਜਾਂ ਮੀਂਹ ਹਨੇਰੀ ਇੱਦਾਂ ਦੀ ਸੰਭਾਵਨਾ ਵੀਰੋ ਨਹੀਂ ਬਣੀ। ਤਕਰੀਬਨ ਪੰਜਾਬ ਦਾ ਮੌਸਮ ਖੁਸ਼ਕ, ਤੇਜ਼ ਹਵਾ, ਗਰਮ ਹਵਾ, ਲੂ ਇੱਦਾਂ ਦਾ ਮਾਹੌਲ ਹੀ ਆਪਾਂ ਨੂੰ ਦੇਖਣ ਨੂੰ ਮਿਲਿਆ। ਸੋ ਵੀਰੋ, ਇਹ ਜੋ ਹੀਟ ਵੇਵ ਦੀ ਵਾਰਨਿੰਗ ਸੀਗੀ ਮੌਸਮ ਵਿਭਾਗ ਦੇ ਵੱਲੋਂ, ਇਹ ਆਉਂਦੇ ਦਿਨਾਂ ਤੱਕ ਵੀ ਵੀਰੋ ਜਾਰੀ ਹੈ, ਜੋ ਕਿ ਵੀਰੋ ਪੱਚੀ ਤੋਂ ਲੈ ਕੇ ਟੈਂਪਰੇਚਰ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋਣ ਦੀ ਸੰਭਾਵਨਾ ਹੈ, ਜੋ ਕਿ ਟੈਂਪਰੇਚਰ ਹੁਣ ਬਿਆਲੀ ਤਰਤਾਲੀ ਡਿਗਰੀ ਦੇ ਆਸ-ਪਾਸ ਨੇ। ਵੀਰੋ, ਪੱਚੀ ਤੋਂ ਲੈ ਕੇ ਤਕਰੀਬਨ ਆਉਣ ਵਾਲੇ ਜੋ ਦਸ ਦਿਨ ਹੋਣਗੇ, ਉਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਵੀਰੋ ਹੋਰ ਵਾਧਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਕਿ ਟੈਂਪਰੇਚਰ ਵੀਰੋ ਛਿਆਲੀ ਸੰਤਾਲੀ ਡਿਗਰੀ ਤੱਕ, ਅਠਤਾਲੀ ਡਿਗਰੀ ਤੱਕ ਵੀ ਕਿਸੇ ਕਿਸੇ ਖੇਤਰਾਂ ਦੇ ਵਿੱਚ ਦਰਜ ਕੀਤੇ ਜਾ ਸਕਦੇ ਨੇ। ਜੋ ਗਰਮੀ ਦਾ ਵੀਰੋ ਕਹਿਰ ਬਹੁਤ ਜ਼ਿਆਦਾ ਗਰਮੀ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਫਿਲਹਾਲ ਵੀਰੋ ਸਿਸਟਮ ਦਾ ਕੋਈ ਵੀ ਆਉਣ ਵਾਲੇ ਦਾ ਜੋ ਆਪਾਂ ਨੂੰ ਅੰਦਾਜ਼ਾ ਉਹ ਨਹੀਂ ਹੈ, ਕਿਉਂਕਿ ਕੋਈ ਵੀ ਸਿਸਟਮ ਇੱਦਾਂ ਨਹੀਂ ਬਣ ਰਿਹਾ ਹੈ ਵੀਰੋ ਜੋ ਕਿ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਹਲਕੀ ਰਫ਼ਤਾਰ ਦੀਆਂ ਵੀਰੋ ਹਵਾਵਾਂ ਸ਼ਾਮ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਸਵੇਰ ਦੇ ਸਮੇਂ ਵੀਰੋ ਤੇਜ਼ ਪੂਰਬੀ ਹਵਾਵਾਂ ਦਾ ਰੁੱਖ ਦੁਪਹਿਰ ਤੱਕ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲਦੀਆਂ ਨੇ, ਜਿਸ ਦੇ ਕਾਰਨ ਵੀਰੋ ਹੋਰ ਹੁੰਮਸ ਬਣਦੀ ਹੈ, ਨਮੀ ਵੱਧਦੀ ਹੈ ਵੀਰੋ, ਜਿਸ ਦੇ ਕਾਰਨ ਗਰਮੀ ਦਾ ਪ੍ਰਭਾਵ ਹੋਰ ਜ਼ਿਆਦਾ ਆਪਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਸੋ ਵੀਰੋ, ਇੱਦਾਂ ਦਾ ਹੀ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ, ਕੋਈ ਮੌਸਮ ਦੇ ਵਿੱਚ ਤਬਦੀਲੀ ਆਉਣ ਦੇ ਅਸਾਰ ਨਹੀਂ ਹੋਣਗੇ। ਪਰ ਪਿਛਲੇ ਦਿਨਾਂ ਦੇ ਮੁਕਾਬਲੇ ਵੀਰੋ ਅੱਜ ਟੈਂਪਰੇਚਰ ਦੇ ਵਿੱਚ ਇੱਕ ਦੋ ਡਿਗਰੀ ਦਾ ਘਾਟਾ ਆਪਾਂ ਨੂੰ ਜੋ ਵੀਰੋ ਗਿਰਾਵਟ ਆ ਉਹ ਦਰਜ ਕੀਤੀ ਜਾਵੇਗੀ, ਜੋ ਕਿ ਪਿਛਲੇ ਦਿਨਾਂ ਦੇ ਮੁਕਾਬਲੇ ਚਾਲੀ ਪੰਤਾਲੀ ਚੁਤਾਲੀ ਡਿਗਰੀ ਦੇ ਆਸ-ਪਾਸ ਸੀ ਵੀਰੋ, ਅੱਜ ਬਿਆਲੀ ਕੁ ਡਿਗਰੀ ਤਰਤਾਲੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਰਹਿਣਗੇ। ਦੋ ਕੁ ਡਿਗਰੀ ਦਾ ਆਪਾਂ ਨੂੰ ਜੋ ਵੀਰੋ ਗਿਰਾਵਟ ਹੈ ਟੈਂਪਰੇਚਰ ਦੇ ਵਿੱਚ ਦੇਖਣ ਨੂੰ ਮਿਲੇਗੀ। ਰਾਤ ਦਾ ਵੀਰੇ ਘੱਟੋ ਘੱਟ ਟੈਂਪਰੇਚਰ ਆਪਾਂ ਨੂੰ ਸਤਾਈ ਛੱਬੀ ਸਤਾਈ ਡਿਗਰੀ ਦੇ ਆਸ-ਪਾਸ ਦੇਖਣ ਨੂੰ ਮਿਲੇਗਾ। ਸਵੇਰ ਦੇ ਸਮੇਂ ਤੇਜ਼ ਪੂਰਬੀ ਹਵਾਵਾਂ ਵੀਰੋ ਸਵੇਰ ਦੇ ਸਮੇਂ ਚੱਲਦੀਆਂ ਨੇ, ਦੁਪਹਿਰ ਕੁ ਤੋਂ ਬਾਅਦ ਹਵਾਵਾਂ ਨੂੰ ਠੱਲ ਪੈਂਦੀ ਹੈ, ਫਿਰ ਉਸ ਤੋਂ ਬਾਅਦ ਵੀਰੋ ਜੋ ਹਵਾ ਦੀ ਗਤੀ ਹੈ ਬਹੁਤ ਘੱਟ ਹੋ ਜਾਂਦੀ ਹੈ ਅਤੇ ਗਰਮੀ ਦਾ ਜੋ ਪ੍ਰਭਾਵ ਹੈ ਵੀਰੋ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸੋ ਵੀਰੋ, ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਹੈ ਜੋ ਇਹ ਆਉਂਦੇ ਦਿਨਾਂ ਦੇ ਵਿੱਚ ਵੀ ਜਾਰੀ ਰਹੇਗਾ। ਮੌਸਮ ਦੇ ਵਿੱਚ ਕੋਈ ਐਡਾ ਸਿਸਟਮ ਨਹੀਂ ਹੈ ਵੀਰੋ ਜੋ ਕਿ ਮੌ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰ ਸਕੇ। ਵੀਰੋ, ਤਕਰੀਬਨ ਮਈ ਦੇ ਅਖੀਰ ਤੱਕ ਕੋਈ ਵੀ ਸਿਸਟਮ ਨਹੀਂ ਹੈ ਜੋ ਮੀਂਹ ਦਾ ਕਾਰਨ ਬਣੇ ਵੀਰੋ ਜਾਂ ਥੋੜ੍ਹਾ ਮੋਟਾ ਆਪਾਂ ਨੂੰ ਮੌਸਮ ਦੇ ਵਿੱਚ ਰਾਹਤ ਮਿਲੇ। ਹਾਂ, ਦੁਪਹਿਰ ਦੇ ਸਮੇਂ ਤੋਂ ਬਾਅਦ ਵੀਰੋ ਅਚਾਨਕ ਬੱਦਲਵਾਈਆਂ ਬਣਦੀਆਂ ਨੇ, ਕਿਸੇ ਕਿਸੇ ਖੇਤਰਾਂ ਦੇ ਵਿੱਚ ਨਮੀ ਵਧੀ ਹੋਈ ਹੈ, ਉਸ ਦੇ ਕਾਰਨ ਕਿਸੇ ਵੀ ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਅਚਾਨਕ ਬੱਦਲ ਬਣ ਸਕਦੇ ਨੇ, ਜੋ ਕਿ ਵੀਰੋ ਘੰਟੇ ਅੱਧੇ ਘੰਟੇ ਲਈ ਛੋਟੀਆਂ ਮੋਟੀਆਂ ਕਾਰਵਾਈਆਂ ਦੇ ਕੇ ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ ਹੈ। ਹਨੇਰੀ, ਗਰਜ ਚਮਕ, ਬੱਦਲ ਵੀਰੋ ਇੱਦਾਂ ਦਾ ਕਿਸੇ ਵੀ ਭਾਗ ਦੇ ਵਿੱਚ ਪੰਜਾਬ ਦੇ ਇੱਦਾਂ ਦਾ ਸਿਸਟਮ ਹੋ ਸਕਦਾ ਹੈ, ਪਰ ਜੋ ਸਾਰੇ ਪੰਜਾਬ ਨੂੰ ਪ੍ਰਭਾਵਿਤ ਕਰੇ ਵੀਰੋ ਇੱਦਾਂ ਦਾ ਕੋਈ ਸਿਸਟਮ ਫਿਲਹਾਲ ਕੋਈ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ। ਫਿਰ ਵੀ ਵੀਰੋ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਨੂੰ ਅਪਡੇਟ ਮਿਲਦੀ ਰਹੂਗੀ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਤੱਕ ਹਾਜ਼ਰ ਹੁੰਦੇ ਰਹਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ ਚਹਿਲ ਖੇਤੀ ਸੇਵਾ ਸੈਂਟਰ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।